ਮਿਸਟਰ ਟਰੰਪ ਨੂੰ ਮੇਰੇ ਖਿਆਲ ਹਫ਼ਤਾ ਕੁ ਪਹਿਲਾਂ, ਹੁਣ ਹਿਸਾਬ ਰੱਖਣਾ ਵੀ ਹੋ ਜਾਂਦਾ, ਮੇਰੇ ਖਿਆਲ 10 ਕੁ ਦਿਨ ਪਹਿਲਾਂ ਦੀ ਗੱਲ ਹੋਏਗੀ, ਜਿਹੜੀ ਸੁਪਰੀਮ ਕੋਰਟ ਆ ਉਹਨੇ ਅਲਾਉ ਕੀਤਾ ਸੀ ਕਿ ਜਿਹੜੇ ਵੀ ਉਹ ਆਪਦੇ ਫਤਵੇ ਜਾਰੀ ਕਰ ਰਿਹਾ, ਫਰਮਾਨ ਜਾਰੀ ਕਰ ਰਿਹਾ, ਉਹ ਠੀਕ ਨੇ, ਕਿਉਂਕਿ ਉਹ ਐਮਰਜੈਂਸੀ ਪਾਵਰਸ ਦੇ ਵਿੱਚ ਕਰ ਰਿਹਾ ਔਰ ਇਸ ਮਾਮਲੇ 'ਚ ਸੁਪਰੀਮ ਕੋਰਟ ਨੇ ਉਹਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਸੀ, ਉਹ ਜੋ ਕੁਝ ਕਰ ਰਿਹਾ ਠੀਕ ਕਰ ਰਿਹਾ। ਉਹਨੂੰ ਫੇਰ ਚੈਲੰਜ ਕਰ ਲਿਆ ਗਿਆ। ਉਹਦੇ 'ਤੇ ਜਿਹੜਾ ਚੈਲੰਜ ਕਿਹੜਾ ਕੀਤਾ ਗਿਆ? ਜਿਹੜਾ ਬਰਥ ਰਾਈਟ ਹੈ, ਬਰਥ ਰਾਈਟ ਸਿਟੀਜ਼ਨਸ਼ਿਪ ਜਿਹੜੀ ਹੈਗੀ ਆ, ਉਹ ਇਹ ਹੈ ਜਿਨ੍ਹਾਂ ਨੂੰ ਉਹਨੇ ਟਾਰਗੇਟ ਕੀਤਾ। ਵੈਸੇ ਟਰੰਪ ਦੀ ਗੱਲ ਕੋਈ ਬਹੁਤੀ ਮਾੜੀ ਨਹੀਂ ਹੈ ਜੇ ਸੋਚਿਆ ਜਾਵੇ ਤਾਂ, ਪਰ ਹਿਊਮਨ ਰਾਈਟਸ ਵਾਲੇ ਪਾਸੇ ਦੇਖੀਏ ਫਿਰ ਉਹ ਠੀਕ ਨਹੀਂ ਹੈਗੀ। ਉਹ ਇਹ ਕਹਿੰਦਾ ਵੀ ਜਿਹੜਾ ਬੰਦਾ ਇਲੀਗਲ ਮੇਰੇ ਦੇਸ਼ 'ਚ ਆਇਆ, ਜੇ ਉਹਦੇ ਇਸ ਦੇਸ਼ 'ਚ ਆਏ, ਮੇਰੇ ਦੇਸ਼ 'ਚ ਆਏ ਤੇ ਉੱਥੇ ਉਹਨਾਂ ਦੇ ਬੱਚੇ ਹੁੰਦੇ ਆ, ਤਾਂ ਉਹ ਜਿਹੜਾ ਹੁਣ ਦਾ ਕਾਨੂੰਨ ਹੈ ਉਹ ਕਹਿੰਦਾ ਜੀ ਉਹ US ਦੇ ਸਿਟੀਜ਼ਨ ਨੇ। ਸੋ US ਦੇ ਵਿੱਚ ਕੋਈ ਵੀ ਇਲੀਗਲ ਬੰਦਾ ਆ ਗਿਆ, ਉਹਦੇ ਬੱਚੇ US ਦੇ ਵਿੱਚ ਹੁੰਦੇ ਨੇ, ਤਾਂ ਉਹ US ਦੇ ਸਿਟੀਜ਼ਨ ਨੇ। ਇਹ ਕਾਨੂੰਨ ਹੈ। ਟਰੰਪ ਨੇ ਉਹ ਚੈਲੰਜ ਕੀਤਾ, ਕਹਿੰਦਾ ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਬੰਦਾ ਨਜਾਇਜ਼ ਆਇਆ, ਜਿਹੜਾ ਗਲਤ ਢੰਗ ਨਾਲ ਆਇਆ, ਉਹ ਚੋਰੀ ਨਾਲ ਮੇਰੇ ਦੇਸ਼ 'ਚ ਵੜਿਆ, ਚੋਰੀ ਨਾਲ ਮੇਰੇ ਦੇਸ਼ 'ਚ ਰਹਿ ਰਿਹਾ, ਤੇ ਉਹਨਾਂ ਦੀ ਜੇ ਅੱਗੇ ਔਲਾਦ ਹੋ ਰਹੀ ਆ ਤਾਂ ਉਹ ਵੀ ਇਲੀਗਲ ਹੀ ਹੈ। ਦਲੀਲ ਉਹਦੀ ਜਾਇਜ਼ ਹੈ, ਸਹੀ ਗੱਲ ਆ, ਪਰ ਉਸ ਨੂੰ ਚੈਲੰਜ ਫਿਰ ਕੀਤਾ ਗਿਆ ਜੀ। ਜਿਹੜਾ ਉਹ ਚੈਲੰਜ ਕੀਤਾ ਉਹ ਤੇ 10 ਦਿਨ ਦੀ ਰੋਕ ਲਾਈ।